Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਟੁੱਟੇ ਖੰਭ। ਅੱਜ ਆਪਾਂ ਪੜ੍ਹਾਂਗੇ ਪਵਿੱਤਰ ਸਥਲ ਵਿੱਚ ਪ੍ਰਵੇਸ਼। ਕੁਝ ਹੀ ਦਿਨਾਂ ਵਿੱਚ ਇਕੱਲ ਨੇ ਮੈਨੂੰ ਅਕਾ ਦਿੱਤਾ ਅਤੇ ਕਿਤਾਬਾਂ ਪੜ੍ਹ-ਪੜ੍ਹ ਕੇ ਮੈਂ ਹਾਰ ਹੁੱਟ ਗਿਆ। ਮੈਂ ਗੱਡੀ ਕਿਰਾਏ ਤੇ ਕੀਤੀ ਅਤੇ ਫੈਰਿਸ ਆਫੰਦੀ ਦੇ ਘਰ ਵੱਲ ਚਾਲੇ ਪਾ ਦਿੱਤੇ। ਜਿਉਂ ਹੀ ਮੈਂ ਚੀਲ ਦੇ ਜੰਗਲਾਂ ਕੋਲ ਪਹੁੰਚਿਆ, ਜਿੱਥੇ ਲੋਕ ਮਨੋਰੰਜਨ ਕਰਨ ਜਾਂਦੇ ਸਨ, ਡਰਾਈਵਰ ਨੇ ਗੱਡੀ ਹੋਰ ਰਸਤੇ ਪਾ ਲਈ, ਜਿਸ ਦੇ ਦੋਵੇਂ ਪਾਸੇ ਬਾਂਸ ਦੇ ਦਰੱਖਤਾਂ ਦੀਆਂ ਕਤਾਰਾਂ ਸਨ। ਉੱਥੋਂ ਲੰਘਦਿਆਂ ਅਸੀਂ ਹਰੇ-ਭਰੇ ਘਾਹ, ਅੰਗੂਰਾਂ ਦੇ ਬਾਗਾਂ ਅਤੇ ਨਿਸਾਨ ਦੇ ਕਈ ਰੰਗਾਂ ਦੇ ਨਵੇਂ ਖਿੜੇ ਫੁੱਲਾਂ ਦਾ ਆਨੰਦ ਮਾਣਿਆ। ਕੁਝ ਹੀ ਮਿੰਟਾਂ ਵਿੱਚ ਗੱਡੀ ਖੂਬਸੂਰਤ ਬਾਗ ਵਿੱਚ ਬਣੇ ਇਕਾਂਤ ਜਿਹੇ ਘਰ ਅੱਗੇ ਜਾ ਰੁਕੀ। ਚਾਰੇ ਪਾਸੇ ਗੁਲਾਬ, ਚਮੇਲੀ ਅਤੇ ਜੈਸਮੀਨ ਦੇ ਫੁੱਲਾਂ ਦੀ ਖੁਸ਼ਬੂ ਦਾ ਰਾਜ ਸੀ। ਮੈਂ ਗੱਡੀ ਵਿੱਚੋਂ ਉਤਰ ਕੇ ਖੁੱਲ੍ਹੇ ਬਾਗ ਵਿੱਚ ਵੜਿਆ ਹੀ ਸਾਂ ਕਿ ਅੱਗੋਂ ਮੈਨੂੰ ਫੈਰਿਸ ਆਫੰਦੀ ਆਣ ਮਿਲਿਆ। ਉਸ ਨੇ ਮੇਰਾ ਬੜਾ ਨਿੱਘਾ ਸਵਾਗਤ ਕੀਤਾ ਅਤੇ ਮੇਰੇ ਕੋਲ ਇੰਜ ਆ ਬੈਠਾ ਜਿਵੇਂ ਬਾਪ ਆਪਣੇ ਬੇਟੇ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਉਸ ਨੇ ਮੇਰੇ ਜੀਵਨ, ਭਵਿੱਖ ਅਤੇ ਪੜ੍ਹਾਈ-ਲਿਖਾਈ ਬਾਰੇ ਸਵਾਲਾਂ ਦੀ ਵਰਖਾ ਜਿਹੀ ਕਰ ਦਿੱਤੀ। ਮੈਂ ਬੜੇ ਜੋਸ਼ ਅਤੇ ਹੌਸਲੇ ਨਾਲ ਉਸ ਦੇ ਸਵਾਲਾਂ ਦੇ ਜਵਾਬ ਦਿੱਤੇ। ਉਸੇ ਵੇਲੇ ਮਹਿਮਾ ਭਰੇ ਭਗਤਾਂ ਦੀ ਗੂੰਜ ਮੇਰੇ ਕੰਨਾਂ ਵਿੱਚ ਰਸ ਘੋਲ ਰਹੀ ਸੀ ਅਤੇ ਮੈਂ ਆਸ ਭਰੇ ਸੁਪਨਿਆਂ ਦੇ ਸ਼ਾਂਤ ਸਮੁੰਦਰ ਉੱਤੇ ਤੈਰ ਰਿਹਾ ਸਾਂ। ਉਸ ਵੇਲੇ ਕੀਮਤੀ ਚਿੱਟੇ ਰੇਸ਼ਮੀ ਗਾਊਨ ਵਿੱਚ ਸਜੀ ਸੰਵਰੀ ਇੱਕ ਖੂਬਸੂਰਤ ਨੌਜਵਾਨ ਲੜਕੀ ਦਰਵਾਜ਼ੇ ਤੋਂ ਕੀਮਤੀ ਪਰਦਾ ਹਟਾ ਕੇ ਅੰਦਰ ਆਈ ਤੇ ਮੇਰੇ ਵੱਲ ਵਧੀ। ਫੈਰਿਸ ਆਫੰਦੀ ਤੇ ਮੈਂ ਆਪਣੀ ਜਗ੍ਹਾ ਤੋਂ ਉੱਠ ਖਲੋਤੇ। ਬਜ਼ੁਰਗ ਨੇ ਜਾਣ ਪਛਾਣ ਕਰਾਉਣ ਦੇ ਲਹਿਜੇ ਨਾਲ ਕਿਹਾ ਕਿ ਇਹ ਮੇਰੀ ਬੇਟੀ ਸਲਮਾ ਹੈ। ਫਿਰ ਮੇਰੇ ਬਾਰੇ ਜਾਣਕਾਰੀ ਦਿੰਦਿਆਂ ਉਸ ਦੱਸਿਆ ਕਿ ਤਕਦੀਰ ਨੇ ਮੇਰੇ ਪਿਆਰੇ ਦੋਸਤ ਨੂੰ ਉਸ ਦੇ ਬੇਟੇ ਦੇ ਰੂਪ ਵਿੱਚ ਮੇਰੇ ਨਾਲ ਮੁੜ ਮਿਲਾ ਦਿੱਤਾ ਹੈ। ਸਲਮਾ ਨੇ ਕੁਝ ਪਲ ਮੇਰੇ ਵੱਲ ਇੰਜ ਵੇਖਿਆ ਜਿਵੇਂ ਕੋਈ ਅਜਨਬੀ ਘਰ ਵਿੱਚ ਆ ਗਿਆ ਹੋਵੇ। ਜਦੋਂ ਮੈਂ ਉਸ ਦੇ ਹੱਥ ਨੂੰ ਛੋਹਿਆ, ਉਹ ਸਫੇਦ ਲਿੱਲੀ ਫੁੱਲ ਵਾਂਗ ਸੀ। ਇੱਕ ਅਜੀਬ ਜਿਹੀ ਕਸਕ ਮੇਰੇ ਦਿਲ ਵਿੱਚ ਪੈਦਾ ਹੋਈ। ਅਸੀਂ ਸਾਰੇ ਇੰਜ ਚੁੱਪ ਹੋ ਕੇ ਬੈਠ ਗਏ ਜਿਵੇਂ ਸਲਮਾ ਦੇ ਨਾਲ ਕਮਰੇ ਵਿੱਚ ਕੋਈ ਸਤਿਕਾਰਯੋਗ ਪਵਿੱਤਰ ਰੂਹ ਦਾਖਲ ਹੋ ਗਈ ਹੋਵੇ। ਉਸ ਨੇ ਇਸ ਚੁੱਪ ਨੂੰ ਮਹਿਸੂਸ ਕਰਦਿਆਂ ਮੁਸਕਰਾ ਕੇ ਮੇਰੇ ਵੱਲ ਵੇਖਿਆ ਤੇ ਕਿਹਾ ਕਿ ਉਸ ਦੇ ਪਿਤਾ ਨੇ ਆਪਣੀ ਜਵਾਨੀ ਵੇਲੇ ਦੀਆਂ ਬੀਤੀਆਂ ਗੱਲਾਂ ਸੁਣਾਉਂਦਿਆਂ ਤੁਹਾਡੇ ਪਿਤਾ ਨਾਲ ਬਿਤਾਏ ਦਿਨਾਂ ਨੂੰ ਕਈ ਵਾਰ ਦੁਹਰਾਇਆ ਹੈ। ਜੇ ਤੁਹਾਡੇ ਪਿਤਾ ਨੇ ਵੀ ਅਜਿਹਾ ਹੀ ਕੀਤਾ ਹੈ ਤਾਂ ਇਹ ਸਾਡੀ ਪਹਿਲੀ ਮਿਲਣੀ ਨਹੀਂ। ਆਪਣੀ ਬੇਟੀ ਨੂੰ ਇਸ ਤਰ੍ਹਾਂ ਗੱਲ ਕਰਦਿਆਂ ਵੇਖ ਕੇ ਬਜ਼ੁਰਗ ਨੂੰ ਬਹੁਤ ਖੁਸ਼ੀ ਹੋਈ। ਉਹ ਕਹਿਣ ਲੱਗਾ ਕਿ ਸਲਮਾ, ਉਸ ਦੀ ਬੇਟੀ, ਬਹੁਤ ਭਾਵੁਕ ਹੈ। ਉਹ ਹਰ ਚੀਜ਼ ਨੂੰ ਆਤਮਾ ਦੀਆਂ ਅੱਖਾਂ ਨਾਲ ਵੇਖਦੀ ਹੈ। ਫਿਰ ਉਸਨੇ ਬੜੇ ਢੰਗ ਨਾਲ ਤੇ ਸੰਭਾਲ ਕੇ ਗੱਲ ਕੀਤੀ, ਜਿਵੇਂ ਉਸ ਨੂੰ ਮੇਰੇ ਵਿੱਚ ਜਾਦੂਈ ਖਿੱਚ ਨਜ਼ਰ ਆਈ ਹੋਵੇ, ਜਿਸ ਨੇ ਉਸ ਨੂੰ ਬੀਤੇ ਦਿਨਾਂ ਦੀ ਯਾਦ ਦੇ ਖੰਭਾਂ ਤੇ ਬਿਠਾ ਦਿੱਤਾ ਹੋਵੇ।
ਜਿਵੇਂ ਕਿ ਮੈਨੂੰ ਲੱਗਿਆ ਕਿ ਉਹ ਮੇਰੇ ਬੀਤੇ ਸਾਲਾਂ ਦੀਆਂ ਯਾਦਾਂ ਵਿੱਚ ਖੁੱਭਿਆ ਹੋਇਆ ਹੈ। ਉਸ ਨੇ ਮੇਰੇ ਮੂੰਹ ਵੱਲ ਇੰਜ ਵੇਖਿਆ ਜਿਵੇਂ ਇੱਕ ਉੱਚਾ ਲੰਮਾ ਪੁਰਾਣਾ ਦਰੱਖਤ ਹੋਵੇ ਜਿਸ ਨੇ ਤੂਫ਼ਾਨਾਂ ਦਾ ਸਾਹਮਣਾ ਕੀਤਾ ਹੋਵੇ ਅਤੇ ਸੂਰਜ ਦੀਆਂ ਰਿਸ਼ਮਾਂ ਦਾ ਪਰਛਾਵਾਂ ਉਸ ਨਵੇਂ ਉੱਗੇ ਬੂਟੇ ਉੱਤੇ ਪੈਂਦਾ ਹੋਵੇ ਜੋ ਸਵੇਰ ਦੀ ਹਵਾ ਦੇ ਝੋਂਕੇ ਤੋਂ ਪਹਿਲਾਂ ਕੰਬ ਜਾਂਦਾ ਹੈ। ਪਰ ਸਲਮਾ ਸ਼ਾਂਤ ਬੈਠੀ ਸੀ। ਕਿਸੇ-ਕਿਸੇ ਵੇਲੇ ਉਹ ਕਦੇ ਮੇਰੇ ਵੱਲ ਤੇ ਫਿਰ ਆਪਣੇ ਪਿਤਾ ਵੱਲ ਵੇਖਦੀ, ਜਿਵੇਂ ਜ਼ਿੰਦਗੀ ਦੇ ਨਾਟਕ ਦਾ ਪਹਿਲਾ ਤੇ ਆਖ਼ਰੀ ਅਧਿਆਇ ਪੜ੍ਹ ਰਹੀ ਹੋਵੇ। ਦਿਨ ਇਸ ਤਰ੍ਹਾਂ ਹੀ ਤੇਜ਼ੀ ਨਾਲ ਬੀਤ ਗਿਆ ਅਤੇ ਖਿੜਕੀ ਵਿੱਚੋਂ ਬਾਹਰ ਲੈਬਨਾਨ ਦੇ ਪਹਾੜਾਂ ਉੱਤੇ ਢਲਦੇ ਸੂਰਜ ਦੀਆਂ ਪੀਲੀਆਂ ਕਿਰਨਾਂ ਨਜ਼ਰ ਆਉਣ ਲੱਗੀਆਂ। ਫੈਰਿਸ ਆਫ਼ਨ ਦੀ ਬੀਤੀਆਂ ਘਟਨਾਵਾਂ ਦੁਹਰਾਉਂਦਾ ਰਿਹਾ ਅਤੇ ਮੈਂ ਸਬਰ ਨਾਲ ਸੁਣਦਾ ਅਤੇ ਪੂਰੇ ਜੋਸ਼ ਨਾਲ ਹੁੰਗਾਰਾ ਭਰਦਾ ਰਿਹਾ ਕਿ ਉਸ ਦਾ ਗ਼ਮ ਖੁਸ਼ੀ ਵਿੱਚ ਬਦਲ ਗਿਆ। ਸਲਮਾ ਖਿੜਕੀ ਕੋਲ ਬੈਠੀ ਗ਼ਮਗੀਨ ਨਜ਼ਰਾਂ ਨਾਲ ਬਿਨਾਂ ਕੁਝ ਬੋਲੇ ਵੇਖਦੀ ਰਹੀ, ਭਾਵੇਂ ਖੂਬਸੂਰਤੀ ਦੀ ਆਪਣੀ ਹੀ ਆਨੰਦਮਈ ਜ਼ਬਾਨ ਹੁੰਦੀ ਹੈ। ਹੋਠਾਂ ਦੀ ਆਵਾਜ਼ਾਂ ਨਾਲੋਂ ਉਚੇਰੀ। ਇਹ ਅਸੀਮ ਜ਼ਬਾਨ ਹੈ, ਸਾਰੀ ਇਨਸਾਨੀਅਤ ਦੀ ਇੱਕੋ ਜਿਹੀ, ਇੱਕ ਸ਼ਾਂਤ ਝੀਲ ਜਿਹੀ, ਜੋ ਗੁਣਗੁਣਾਉਂਦੇ ਚਸ਼ਮਿਆਂ ਨੂੰ ਆਪਣੇ ਵੱਲ ਖਿੱਚ ਕੇ ਉਹਨਾਂ ਨੂੰ ਆਪਣੇ ਵਿੱਚ ਜਜ਼ਬ ਕਰਕੇ ਚੁੱਪ ਕਰਾ ਦਿੰਦੀ ਹੈ। ਸਾਡੀਆਂ ਆਤਮਾਵਾਂ ਦੀ ਖੂਬਸੂਰਤੀ ਸਮਝ ਸਕਦੀਆਂ ਹਨ ਕਿ ਇਸ ਨਾਲ ਰਹਿ ਕੇ ਵਧ ਫੁੱਲ ਸਕਦੀਆਂ ਹਨ। ਇਹ ਸਾਡੇ ਮਨਾਂ ਵਿੱਚ ਹਲਚਲ ਮਚਾ ਦਿੰਦੀ ਹੈ, ਇਸ ਨੂੰ ਸ਼ਬਦਾਂ ਰਾਹੀਂ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਅਜਿਹੀ ਝਰਨਾਹਟ ਹੈ ਜੋ ਵੇਖਣ ਵਾਲੇ ਅਤੇ ਵੇਖੇ ਜਾਣ ਵਾਲੇ ਵਿਚਾਲੇ ਪੈਦਾ ਹੁੰਦੀ ਹੈ, ਪਰ ਸਾਡੀਆਂ ਅੱਖਾਂ ਨਹੀਂ ਵੇਖ ਸਕਦੀਆਂ। ਅਸਲ ਖੂਬਸੂਰਤੀ ਇੱਕ ਕਿਰਨ ਹੈ ਜੋ ਆਤਮਾ ਦੀ ਪਵਿੱਤਰਤਾ ਵਿੱਚੋਂ ਨਿਕਲਦੀ ਹੈ ਅਤੇ ਜਿਸਮ ਨੂੰ ਰੌਸ਼ਨ ਕਰਦੀ ਹੈ, ਜਿਵੇਂ ਇੱਕ ਫੁੱਲ ਨੂੰ ਧਰਤੀ ਦੀ ਗਹਿਰਾਈ ਵਿੱਚੋਂ ਜੀਵਨ, ਰੰਗ ਤੇ ਖੁਸ਼ਬੂ ਮਿਲਦੀ ਹੈ। ਅਸਲ ਖੂਬਸੂਰਤੀ ਆਤਮਿਕ ਮਿਲਾਪ ਵਿੱਚ ਹੈ, ਜਿਸ ਨੂੰ ਪਿਆਰ ਦਾ ਨਾਂ ਦਿੱਤਾ ਜਾਂਦਾ ਹੈ, ਜੋ ਔਰਤ ਅਤੇ ਮਰਦ ਵਿੱਚ ਹੁੰਦਾ ਹੈ। ਕੀ ਉਸ ਦਿਨ ਜਦੋਂ ਅਸੀਂ ਮਿਲੇ, ਮੇਰੀ ਤੇ ਸਲਮਾ ਦੀ ਆਤਮਾ ਇੱਕ ਦੂਜੇ ਦੇ ਇੰਨੀ ਨੇੜੇ ਪਹੁੰਚ ਗਈ ਸੀ? ਅਤੇ ਕੀ ਉਸੇ ਤਾਂਘ ਕਾਰਨ ਸਲਮਾ ਮੈਨੂੰ ਦੁਨੀਆ ਦੀ ਸਭ ਤੋਂ ਖੂਬਸੂਰਤ ਔਰਤ ਨਜ਼ਰ ਆਈ ਸੀ? ਜਾਂ ਕੀ ਮੈਨੂੰ ਜਵਾਨੀ ਦਾ ਨਸ਼ਾ ਸੀ, ਜਿਸ ਕਰਕੇ ਮੈਂ ਅਜਿਹਾ ਕਿਆਸ ਕੀਤਾ ਜਿਸ ਦੀ ਹੋਂਦ ਹੀ ਨਹੀਂ ਸੀ? ਕੀ ਮੇਰੀਆਂ ਅੱਖਾਂ ਅੱਗੇ ਜਵਾਨੀ ਦੇ ਨਸ਼ੇ ਦਾ ਪਰਦਾ ਪੈ ਗਿਆ ਸੀ, ਜਿਸ ਕਾਰਨ ਮੈਂ ਉਸ ਦੀਆਂ ਅੱਖਾਂ ਦੀ ਚਮਕ, ਜ਼ੁਬਾਨ ਦੀ ਮਿਠਾਸ ਅਤੇ ਜਿਸਮ ਦੀ ਖੂਬਸੂਰਤੀ ਦੀ ਕਲਪਨਾ ਕਰ ਸਕਿਆ ਸਾਂ? ਜਾਂ ਕੀ ਉਸ ਦੀ ਚਮਕ, ਮਿਠਾਸ ਅਤੇ ਛਵੀ ਨੇ ਮੇਰੀਆਂ ਅੱਖਾਂ ਖੋਲ੍ਹ ਕੇ ਮੈਨੂੰ ਪਿਆਰ ਦੀ ਖੁਸ਼ੀ ਤੇ ਗ਼ਮ ਦੇ ਦਰਸ਼ਨ ਕਰਾਏ ਸਨ? ਇਹਨਾਂ ਸਵਾਲਾਂ ਦਾ ਜਵਾਬ ਦੇਣਾ ਔਖਾ ਹੈ, ਪਰ ਇਹ ਸੱਚ ਹੈ ਕਿ ਉਸ ਘੜੀ ਮੈਨੂੰ ਇਸ ਤਰ੍ਹਾਂ ਦਾ ਅਹਿਸਾਸ ਹੋਇਆ ਜੋ ਪਹਿਲਾਂ ਕਦੇ ਨਹੀਂ ਸੀ ਹੋਇਆ। ਮੇਰੇ ਦਿਲ ਵਿੱਚ ਨਵੀਂ ਤਰ੍ਹਾਂ ਦਾ ਸ਼ਾਂਤ ਭਾਵ ਉਪਜਿਆ, ਜਿਵੇਂ ਸੰਸਾਰ ਦੀ ਉਤਪਤੀ ਵੇਲੇ ਜਲ ਥਲ ਉੱਤੇ ਰੂਹਾਂ ਮੰਡਰਾ ਰਹੀਆਂ ਹੋਣ, ਅਤੇ ਉਸ ਪਿਆਰ ਭਾਵ ਵਿੱਚੋਂ ਹੀ ਮੇਰੀ ਖੁਸ਼ੀ ਅਤੇ ਗਮੀ ਪੈਦਾ ਹੋਈ। ਇਸ ਤਰ੍ਹਾਂ ਸਲਮਾ ਨਾਲ ਮੇਰੀ ਪਹਿਲੀ ਮਿਲਣੀ ਦੀਆਂ ਘੜੀਆਂ ਖਤਮ ਹੋ ਗਈਆਂ ਅਤੇ ਖੁਦਾਈ ਇੱਛਾ ਨੇ ਮੈਨੂੰ ਜਵਾਨੀ ਅਤੇ ਅਕਲ ਦੇ ਬੰਧਨਾਂ ਤੋਂ ਆਜ਼ਾਦ ਕਰਾ ਕੇ ਪਿਆਰ ਦੇ ਰਾਹ ਵੱਲ ਤੋਰਿਆ। ਦੁਨੀਆ ਵਿੱਚ ਕੇਵਲ ਪਿਆਰ ਹੀ ਆਜ਼ਾਦੀ ਹੈ, ਕਿਉਂਕਿ ਇਹ ਰੂਹ ਨੂੰ ਇਸ ਤਰ੍ਹਾਂ ਉੱਚਾ ਚੁੱਕਦੀ ਹੈ ਕਿ ਇਨਸਾਨੀਅਤ ਦੇ ਕਾਨੂੰਨ ਅਤੇ ਕੁਦਰਤ ਦੀ ਪ੍ਰਕਿਰਿਆ ਇਸ ਦੇ ਅਸੂਲਾਂ ਨੂੰ ਬਦਲ ਨਹੀਂ ਸਕਦੇ। ਜਿਉਂ ਹੀ ਮੈਂ ਵਾਪਸ ਜਾਣ ਲਈ ਉੱਠਿਆ, ਫੈਰਿਸ ਆਫੰਦੀ ਮੇਰੇ ਕੋਲ ਆਇਆ ਅਤੇ ਪਿਆਰ ਨਾਲ ਕਹਿਣ ਲੱਗਾ, "ਮੇਰੇ ਬੇਟੇ, ਤੈਨੂੰ ਇਸ ਘਰ ਦੇ ਰਾਹ ਦਾ ਪਤਾ ਲੱਗ ਗਿਆ ਹੈ। ਅਕਸਰ ਆਉਂਦੇ ਰਹਿਣਾ ਅਤੇ ਇਸ ਘਰ ਨੂੰ ਆਪਣੇ ਬਾਪ ਦਾ ਘਰ ਹੀ ਸਮਝਣਾ। ਮੈਨੂੰ ਆਪਣਾ ਪਿਤਾ ਤੇ ਸਲਮਾ ਨੂੰ ਆਪਣੀ ਭੈਣ ਸਮਝੀਂ।" ਇਹ ਕਹਿ ਕੇ ਉਹ ਸਲਮਾ ਵੱਲ ਮੁੜਿਆ, ਜਿਵੇਂ ਗੱਲ ਦੀ ਪੁਸ਼ਟੀ ਕਰਨੀ ਚਾਹੁੰਦਾ ਹੋਵੇ। ਉਸਨੇ ਹਾਂ ਵਿੱਚ ਸਿਰ ਹਿਲਾਇਆ ਅਤੇ ਫਿਰ ਮੇਰੇ ਵੱਲ ਵੇਖਿਆ, ਜਿਵੇਂ ਕੋਈ ਪੁਰਾਣੀ ਜਾਣ ਪਹਿਚਾਣ ਹੋਵੇ। ਫੈਰਿਸ ਆਫੰਦੀ ਦੇ ਉਹਨਾਂ ਸ਼ਬਦਾਂ ਨੇ ਮੈਨੂੰ ਪਿਆਰ ਦੀ ਮੂਰਤ ਉਸ ਬੇਟੀ ਦੇ ਨੇੜੇ ਹੋਣ ਦਾ ਮਾਣ ਬਖਸ਼ਿਆ। ਉਹ ਸ਼ਬਦ ਆਕਾਸ਼ੀ ਗੀਤ ਸੀ ਜੋ ਉਮੰਗ ਨਾਲ ਸ਼ੁਰੂ ਹੋਇਆ ਅਤੇ ਗਮ 'ਚ ਖਤਮ। ਉਹਨਾਂ ਸ਼ਬਦਾਂ ਨੇ ਸਾਰੀਆਂ ਰੂਹਾਂ ਨੂੰ ਰੌਸ਼ਨੀ ਦੇ ਦਾਇਰੇ ਅਤੇ ਜਲਾ ਦੇਣ ਵਾਲੀਆਂ ਲਪਟਾਂ ਤੱਕ ਉੱਚਾ ਚੁੱਕ ਦਿੱਤਾ। ਉਹ ਅਜਿਹਾ ਪਿਆਲਾ ਸੀ ਜਿਸ ਵਿੱਚੋਂ ਅਸਾਂ ਖੁਸ਼ੀ ਤੇ ਕੁੜੱਤਣ ਪੀਤੀ। ਮੈਂ ਵਾਪਸ ਪਰਤ ਆਇਆ। ਬਜ਼ੁਰਗ ਮੇਰੇ ਨਾਲ ਬਾਗ ਦੇ ਸਿਰੇ ਤੱਕ ਆਇਆ, ਜਦੋਂ ਕਿ ਮੇਰਾ ਦਿਲ ਇੱਕ ਪਿਆਸੇ ਆਦਮੀ ਦੇ ਹੋਠਾਂ ਵਾਂਗ ਕੰਬ ਰਿਹਾ ਸੀ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।